ਇਸ ਗੱਲ ਨੂੰ ਚੱਲਦੇ ਹੋਏ 1.5 ਸਾਲ ਤੋਂ ਉੱਪਰ ਹੋ ਗਿਆ, 2 ਸਾਲ ਹੀ ਹੋ ਗਏ। 21 ਦੇ ਵਿੱਚ ਚਾਲੂ ਹੋਇਆ ਸੀ ਤੇ ਅੱਜ 2025 ਆ ਗਈ, 4 ਸਾਲ ਤੋਂ ਉੱਪਰ ਹੋ ਗਿਆ ਕੰਮ ਚੱਲਦੇ ਨੂੰ। ਔਰ ਮੈਂ ਸਮਝਾਂਗਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਫੇਲ ਹੋਈ ਆ। ਕਰਨਾ ਸੈਂਟਰ ਨੇ ਆ ਔਰ ਸੈਂਟਰ ਨੇ ਸਾਨੂੰ ਇਨਸਾਫ ਨਹੀਂ ਦਿੱਤਾ। ਮੀਡੀਏਟ ਕਰਨ ਦਾ ਇਹਨਾਂ ਦਾ ਫਰਜ਼ ਸੀ, ਇਹਨਾਂ ਨੇ ਆਪਣੇ ਫਰਜ਼ ਦੀ ਅਦਾਇਗੀ ਨਹੀਂ ਕੀਤੀ।
ਉਹਨਾਂ ਦਾ ਕਹਿਣਾ ਸਰ, ਜਿਹੜਾ ਉਦਯੋਗ ਹੈ ਉਹ ਬਹੁਤ ਪ੍ਰਭਾਵਿਤ ਹੋ ਰਿਹਾ ਹੈ, ਇਸ ਕਰਕੇ
ਉਦਯੋਗ ਪ੍ਰਭਾਵਿਤ ਹੋ ਰਿਹਾ, ਮੈਂ ਮੰਨਦਾ ਹਾਂ, ਇਹਦੇ 'ਚ ਵੀ ਕੋਈ ਦੋ ਰਾਏ ਨਹੀਂ ਜੀ, ਲੇਕਿਨ ਉਹਦੇ ਨਾਲ ਨਾਲ ਇਹਨਾਂ ਦੀ ਜ਼ਿੰਮੇਵਾਰੀ ਕੋਈ ਨਹੀਂ ਬਣਦੀ। ਉਦਯੋਗ ਉਦੋਂ ਨਹੀਂ ਪਤਾ ਸੀ ਜਦੋਂ ਇਹ ਬੈਠੇ ਸੀ ਤੇ ਇੰਨੀ ਦੇਰ ਇਹਨਾਂ ਨੂੰ ਹੋ ਗਈ, ਫਿਰ ਡੇਟ ਤੇ ਡੇਟ ਦਵਾਈ ਜਾਂਦੇ ਹੋ, ਸਟੈਂਡ ਕਿਉਂ ਨਹੀਂ ਲਿਆ? ਵਿਧਾਨ ਸਭਾ ਅੱਜ ਹੈ, ਪੁੱਛਾਂਗੇ ਇਹਨਾਂ ਨੂੰ ਉੱਥੇ।
ਰਾਣਾ ਜੀ, ਇੱਕ ਵੱਖਰੀ ਜੀ ਗੱਲ ਮਨਿੰਦਰ ਸਿੰਘ ਗਿਆਸਪੁਰਾ ਕਰਕੇ ਗਏ ਨੇ, ਉਹ ਕਹਿੰਦੇ ਕਿਸਾਨ ਤਾਂ ਆਪ ਉਡੀਕਦੇ ਸੀ ਕਿ ਸਾਨੂੰ ਉਠਾਓ, ਕਹਿੰਦੇ ਮੈਨੂੰ ਇਹ ਲੱਗਦਾ।
ਤੇ ਕੀ ਇਹਨਾਂ ਨੇ ਬਿਠਾਏ ਸੀ ਜਿਹੜਾ ਇਹਨਾਂ ਨੂੰ ਪਤਾ ਹੈ ਕਿ ਵੀ ਉਹ ਕਹਿ ਰਹੇ ਆ? ਇਹਨਾਂ ਨੂੰ ਪੁੱਛੋ।
ਰਾਣਾ ਸਾਹਿਬ, ਤੁਸੀਂ
ਗਿਆਸਪੁਰੇ ਨੂੰ ਇਹ ਵੀ ਪੁੱਛਣਾ ਸੀ ਕਿ ਤੁਸੀਂ ਬਿਠਾਏ ਸੀ ਕਿਸਾਨ, ਜਿਹੜਾ ਤੁਹਾਨੂੰ ਪਤਾ ਕਿ ਵੀ ਤੁਹਾਨੂੰ ਕਹਿੰਦੇ ਚੱਕੋ ਸਾਨੂੰ।
ਰਾਣਾ ਸਾਹਿਬ, ਤੁਸੀਂ ਕਿਸਾਨੀ ਦੀ ਨਬਜ਼ ਚੰਗੀ ਤਰ੍ਹਾਂ ਸਮਝਦੇ ਹੋ, ਕਿਸਾਨੀ ਨਾਲ ਤਾਲੁਕ ਰੱਖਦੇ ਹੋ। ਐਕਸ਼ਨ ਦਾ ਰਿਐਕਸ਼ਨ ਕੀ ਹੋਏਗਾ? ਹੁਣ ਕਿਸਾਨ ਕੀ ਕਰਨਗੇ? ਤੁਹਾਨੂੰ ਲੱਗਦਾ ਹੈ ਕਿਸਾਨ ਰਿਐਕਟ ਕਰਨਗੇ?
ਵੀ ਕਿਸਾਨਾਂ ਦਾ ਤਾਂ ਕਿਸਾਨਾਂ ਦਾ ਤਾਂ ਮੈਨੂੰ ਪਤਾ ਨਹੀਂ, ਲੇਕਿਨ ਸਾਡੀ ਪਾਰਟੀ ਕਿਸਾਨਾਂ ਦੇ ਨਾਲ ਡਟ ਕੇ ਖੜੀ ਹੋਏਗੀ।
ਇੱਕ ਚੀਜ਼ ਹੋਰ ਜੀ, ਇੱਕ ਦੋ ਧੜਿਆਂ ਤੇ ਕਾਰਵਾਈ ਕੱਲ ਹੋਈ ਹੈ ਪਰਸੋਂ, ਜਿਹੜੀ ਦੋ ਜਥੇ, ਇੱਕ ਖਨੌਰੀ ਇੱਕ ਸ਼ੰਭੂ, ਦੋਵਾਂ ਤੇ ਕਾਰਵਾਈ ਹੋਈ, ਦੋਵਾਂ ਨੂੰ ਅੱਜ ਬੁਲਾਇਆ ਗਿਆ ਗੱਲਬਾਤ ਲਈ, ਸਰਕਾਰ ਦੇ ਵੱਲੋਂ ਸੱਦਾ ਭੇਜਿਆ ਗਿਆ, ਐਸਕੇਐਮ ਤੇ ਉਗਰਾਹਾਂ ਗਰੁੱਪ, ਉਹਨਾਂ ਨੂੰ ਮੀਟਿੰਗ ਦੇ ਲਈ।
ਦੇਖੋ, ਇਹ ਤਾਂ ਹੁਣ ਮੀਟਿੰਗ ਤੋਂ ਬਾਅਦ ਹੀ ਗੱਲ ਆਪਾਂ ਕਰ ਸਕਦੇ ਕਿ ਕੀ ਗੱਲ ਹੋਈ, ਕੀ ਨਹੀਂ ਹੋਈ।
ਰਾਣਾ ਜੀ,
ਜੇ ਮੀਟਿੰਗ ਤੇ ਸੱਦਿਆ ਕਿਹਨੇ ਆ? ਭਾਰਤ ਸਰਕਾਰ ਨੇ?
ਪੰਜਾਬ ਸਰਕਾਰ ਨੇ।
ਪੰਜਾਬ ਸਰਕਾਰ ਤਾਂ ਇੰਨੇ ਦਿਨ ਕਿਉਂ ਚੁੱਪ ਰਹੀ, ਅੱਜ ਕਿਉਂ ਸੱਦਿਆ? ਤੇ ਫੋਰਸ ਲਾਉਣ ਦੀ ਲੋੜ ਕੀ ਸੀ? ਜੇ ਉਹਨਾਂ ਦੀ ਸਮੱਸਿਆ ਹੱਲ ਕੀਤੀ ਹੁੰਦੀ, ਉਹਨਾਂ ਦੀ ਹਾਅ ਦਾ ਨਾਰਾ ਹੀ ਮਾਰਿਆ ਹੁੰਦਾ। ਇਹਨਾਂ ਨੇ ਹਾਅ ਦਾ ਨਾਰਾ ਵੀ ਨਹੀਂ ਮਾਰਿਆ।
ਰਾਣਾ ਸਾਹਿਬ, ਤੁਹਾਡੀ ਪਾਰਟੀ ਨੇ ਇੱਧਰ ਬਾਹਰ ਵਿਰੋਧ ਪ੍ਰਦਰਸ਼ਨ ਕੀਤਾ ਹੈ, ਤੁਸੀਂ ਵਿੱਚ ਹਾਜ਼ਰ ਕਿਉਂ ਨਹੀਂ ਹੋਏ? ਆਲ is well ਹੈਗਾ ਜੀ?
ਉਹ ਦੇਖੋ, ਪ੍ਰਦਰਸ਼ਨ ਕੀਤਾ, ਬੰਦਾ ਲੇਟ ਵੀ ਹੋ ਜਾਂਦਾ। ਮੈਂ ਰਾਤ ਕਪੂਰਥਲੇ ਸੀ, ਉੱਥੋਂ ਆਉਂਦਾ ਆਉਂਦਾ 10-15 ਮਿੰਟ ਲੇਟ ਹੋ ਗਿਆ।
ਅੱਜ ਗੱਲ ਕਰਦੇ ਹੋਏ ਵਿਖਾਈ ਦਿਓਗੇ? ਕਿਉਂਕਿ ਪਿਛਲੇ ਵਾਰੀ ਮੁੱਖ ਮੰਤਰੀ ਨੇ ਕਿਹਾ ਸੀ ਕਿ ਤੁਹਾਡੇ ਨਾਲ 5 ਐਮਐਲਏ ਨਹੀਂ ਹੈਗੇ ਬਾਜਵਾ ਸਾਹਿਬ ਨੂੰ, ਅੱਜ ਸਬੂਤ ਦਿਓਗੇ ਇੱਕ?
ਤੇ ਮੁੱਖ ਮੰਤਰੀ ਸਾਹਿਬ ਦੇ ਨਾਲ, ਮੁੱਖ ਮੰਤਰੀ ਤਾਂ ਕਹਿਣਾ ਹੀ ਸੀ, ਬਾਜਵਾ ਸਾਹਿਬ ਨੇ ਕਿਹਾ 35 ਮੇਰੇ ਨਾਲ ਹੈ, ਉਹ ਕਹਿੰਦਾ 5 ਨਹੀਂ ਤੇਰੇ ਨਾਲ। ਚਲੋ, ਇਹ ਨੋਕ ਝੋਕ ਕੋਈ ਐਡੀ ਗੱਲ ਨਹੀਂ, ਲੇਕਿਨ ਸਾਰੇ ਬਾਜਵਾ ਸਾਹਿਬ ਦੇ ਮਗਰ ਖੜੇ ਆ।
ਕਿਸਾਨਾਂ ਦੇ ਮੁੱਦੇ ਨੂੰ ਲੈ ਕੇ ਪ੍ਰੋਟੈਸਟ ਵੀ ਕਰੋਗੇ ਕੋਈ ਅੰਦਰ?
ਇਹ ਤਾਂ ਹੁਣ ਬਾਜਵਾ ਸਾਹਿਬ ਦੇ ਦਿਸ਼ਾ ਨਿਰਦੇਸ਼ ਤੇ ਹੋਏਗਾ।